ਲੈ ਬਈ ਚੱਲੇ। ਅੱਜ ਆਇਆ ਮੁੰਡਾ ਲੈਣ ਬੱਕਰੀ ਬਰਬਰੀ ਵਾਂਦਰ ਡੋੜ ਤੋਂ, ਠੀਕ ਹੈ। ਤੇ ਆਹ ਬੱਕਰੀ ਦਿੱਤੀ ਹੈ, ਬਹੁਤ ਤਗੜੇ ਫਰੇਮ ਦੀ ਹੈ ਬੱਕਰੀ। ਕਿਹੜੀ ਕਲਾਸ ਚ ਪੁੱਤ ਪੜਦਾ?
ਸੀਨੀਅਰ ਕੇ।
ਸੀਨੀਅਰ ਕੇ ਜੀ। ਇਹ ਕਿਹੜੀ ਹੈ? ਪਹਿਲੀ ਕੱਚੀ ਕੋਈ ਪਹਿਲੀ ਪੜਾਉਂਦੇ ਨਹੀਂ ਤੁਹਾਨੂੰ ਪੰਜਾਬੀ? ਊੜਾ ਆੜਾ ਆਉਂਦਾ? ਏ ਬੀ ਸੀ?
ਆਂਦੀ ਆਂਦੀ।
ਚੱਲ ਸੁਣਾ ਏ ਬੀ ਸੀ।
ਬਾਅਦ ਚ ਸੁਣਾ।
ਹੈ?
ਬਾਅਦ ਚ।
ਬਾਅਦ ਚ ਕਦੋਂ? ਲੈ ਬਈ ਨਿੱਕਾ ਇੱਕ ਇਹਦੇ ਨਾਲ ਬੱਕਰਾ, ਆਪਣਾ ਬੱਕਰਾ ਕਿੱਧਰ ਗਿਆ ਤੇਰਾ? ਲਿਆ ਉਧਰ ਇਹਨੂੰ ਭਜਾ ਕੇ ਉਰੇ। ਆਪਦੇ ਬੱਚਿਆਂ ਨੂੰ ਬਈ ਸ਼ੌਂਕ ਜ਼ਰੂਰ ਪਾਓ ਜਾਨਵਰਾਂ ਦਾ ਨਾ, ਨਾਲੇ ਨਸ਼ੇ ਪੱਤੇ ਤੋਂ ਬਚਣਗੇ, ਨਾਲੇ ਮੋਬਾਈਲਾਂ ਤੋਂ ਨਿਕਲੂਗਾ। ਹੁਣ ਆਹ ਬੱਕਰਾ ਨਾਲ ਬਈ ਇਹਦੇ ਹਨਾ, ਇਹ ਕਿਸੇ ਭਰਾ ਨੇ ਪਹਿਲਾਂ ਨਰਮ ਬੱਕਰੇ ਤੋਂ ਕ੍ਰਾਸ ਕਰਵਾਤੀ ਤੇ ਹੁਣ ਬਾਈ ਨੂੰ ਆਖਿਆ ਆਪਣੇ ਬੱਕਰੇ ਤੋਂ ਕਰਾ ਕੇ ਦੇਵਾਂ ਕ੍ਰਾਸ। ਤੇ ਬੱਚੇ ਵੇਖਿਆਂ ਦੀ ਬਹੁਤ ਚੰਗੀ ਫਰੇਮ ਦੀ ਹੈ, ਲਾਲ ਗਲਦਾਰ ਬਰਬਰੀ ਹੈ। ਤੁਸੀਂ ਵੀ ਬਰਬਰੀਆਂ ਲੈਣੀਆਂ ਬਈ ਆ ਜਾਓ, ਇਹ ਚਾਰ ਪੰਜ ਬਰਬਰੀਆਂ ਹੈਗੀਆਂ ਪੂਰੇ ਘੈਂਟ ਕੰਨਾਂ ਦੇ ਵਿੱਚ ਦਿਖਾ।